LIVE 7 PUNJAB ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਅਵਤਾਰ ਸਿੰਘ ਤਾਰੀ ਵੱਲੋਂ ਸਤਿ ਸ਼੍ਰੀ ਅਕਾਲ ਜੀ। ਸਰੋਤਿਓ, ਅੱਜ ਫਿਰ ਪਹੁੰਚੇ ਹਾਂ ਸਤਲੁਜ ਦਰਿਆ ਦੇ ਉੱਤੇ ਪਿੰਡ ਸੱਸਰਾਲੀ rahon road ਤੇ। ਅੱਜ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਜਿੱਥੇ ਕੱਲ ਵੀਡੀਓ ਬਣਾਈ ਸੀਗੀ ਉਸ ਤੋਂ ਵੀ ਪਾਣੀ ਅੱਗੇ ਆ ਚੁੱਕਿਆ। ਸੋ ਉਧਰ ਕੈਮਰਾਮੈਨ ਨੂੰ ਕਹੂੰਗਾ ਉਧਰਲਾ ਵੀ ਕੰਮ ਚੱਲ ਰਿਹਾ, ਉਹ ਵੀ ਦਿਖਾ ਦਿਓ। ਲਗਾਤਾਰ ਬਚਾਓ ਰਾਹਤ ਦੇ ਕੰਮ ਚੱਲ ਰਹੇ ਆ। ਸੋ ਪਾਣੀ ਦਾ ਬਹਾਵ ਅੱਗੇ ਨਾਲੋਂ ਵੀ ਜ਼ਿਆਦਾ ਤੇਜ਼ ਹੈ। ਪਾਣੀ ਪਹਿਲੇ ਨਾਲੋਂ ਜ਼ਿਆਦਾ ਕਟਾਵ ਕਰਦਾ ਹੋਇਆ ਅੱਗੇ ਆ ਗਿਆ। ਫਿਰ ਵੀ ਲਗਾਤਾਰ ਮੀਂਹ ਦੇ ਵਿੱਚ ਵੀ ਦਿਨ ਰਾਤ ਇੱਕ ਕਰਕੇ ਬਚਾਅ ਰਾਹਤਾਂ ਦੇ ਵਿੱਚ ਜੁੜੇ ਹੋਏ ਨੇ। ਸੋ ਇਸ ਤੋਂ ਪਹਿਲਾਂ ਤੁਸੀਂ ਪਿਛਲੀਆਂ ਵੀ ਕਲਿੱਪਾਂ ਦੇਖੀਆਂ, ਉਹ ਦੂਸਰੀ ਸਾਈਡ ਦੇ ਵਿੱਚੋਂ ਵੀ ਤੁਹਾਨੂੰ ਦਿਖਾ ਕੇ ਲਏ ਆ, ਉੱਥੋਂ ਵੀ ਪਾਣੀ ਕਾਫੀ ਬਾਹਰ ਆ ਚੁੱਕਿਆ। ਹੁਣ ਤਾਂ ਬੰਨ੍ਹ ਤੋਂ ਸਿਰਫ 50-60 ਮੀਟਰ ਦੀ ਦੂਰੀ ਤੇ ਹੀ ਪਾਣੀ ਰਹਿ ਗਿਆ। ਸੋ ਇਹ ਨੇ ਅੱਜ ਦੇ ਤਾਜ਼ਾ ਹਾਲਾਤ 3 ਤਰੀਕ ਦੇ। ਜਿਵੇਂ ਕਿ ਤੁਸੀਂ ਦੇਖਿਆ ਸੀ, ਇਸੇ ਜਗ੍ਹਾ ਤੋਂ ਕੱਲ੍ਹ ਤੁਹਾਨੂੰ ਇਹ ਚੀਜ਼ ਦਿਖਾਈ ਸੀਗੀ, ਇੱਥੋਂ ਇਹ ਦਿਖਾਇਆ ਗਿਆ ਸੀਗਾ ਕਾਫੀ ਪਾਣੀ ਪਿੱਛੇ ਸੀਗਾ, ਉਹ ਜ਼ਮੀਨ ਨੂੰ ਕੱਟਦਾ ਹੋਇਆ ਪਾਣੀ ਅੱਜ ਉਹਨਾਂ ਪਪੂਲਰਾਂ ਦੇ ਬਿਲਕੁਲ ਅੰਦਰ ਤੱਕ ਆ ਪੁੱਜਿਆ। ਕਰਦੇ ਇੱਥੇ ਦੇ ਜਿਹੜੇ ਜ਼ਮੀਨ ਦੇ ਮਾਲਕ ਨੇ, ਇਹਨਾਂ ਤੋਂ ਪੁੱਛਦੇ ਆ ਕਿ ਅੱਜ ਦੀ ਤਾਜ਼ਾ ਸਥਿਤੀ ਕੀ ਹੈ ਤੇ ਕਿੰਨਾ ਕੁ ਪਾਣੀ ਵਧਿਆ ਔਰ ਕਿੰਨਾ ਕੁ ਘਟਿਆ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਮਹਾਰਾਜ ਸਾਨੂੰ ਇਹ ਦੱਸੋ ਵੀ ਅੱਜ ਪਾਣੀ ਦਾ ਬਹਾਵ ਕਿਹੋ ਜਿਹਾ ਰਿਹਾ, ਵਧਿਆ, ਘਟਿਆ, ਕਿੱਥੇ ਕੁ ਤੱਕ ਪਿੱਛੇ ਸੀਗਾ ਔਰ ਕਿੰਨਾ ਕੁ ਅੱਗੇ ਆ ਗਿਆ?
ਇਹ ਕੱਲ੍ਹ ਨਾਲੋਂ ਪਾਣੀ ਵਧਿਆ ਜੀ।
ਜੀ।
ਕੱਲ੍ਹ ਘੱਟ ਸੀਗਾ, ਅੱਜ 2-3 ਫੁੱਟ ਦਾ ਫਰਕ ਪੈ ਗਿਆ। ਸਵੇਰੇ ਤਾਂ ਬਾਹਰ ਆ ਰਿਹਾ ਸੀ, ਹੁਣ ਫੁੱਟ ਕੁ ਅੰਦਰ ਚਲੇ ਗਿਆ।
ਜੀ, ਜਾਣੀ 1 ਫੁੱਟ ਪਾਣੀ ਘਟਿਆ,
ਹਾਂਜੀ, ਨਹੀਂ, ਇਹ ਕੱਲ੍ਹ ਨਾਲੋਂ ਵੱਧ ਕੇ ਘਟਿਆ, ਫੇਰ ਘਟਿਆ।
ਵਧਣ ਤੋਂ ਬਾਅਦ ਫੇਰ ਦੁਬਾਰਾ 1 ਫੁੱਟ ਘਟਿਆ।
ਹਾਂਜੀ।
ਤੇ ਅੱਜ ਜਿੱਥੇ ਪਾਣੀ ਚੱਲ ਰਿਹਾ, ਕੱਲ੍ਹ ਦਾ ਇੱਥੇ ਚੱਲ ਰਿਹਾ ਜਾਂ ਇਸ ਤੋਂ ਪਿੱਛੇ ਸੀਗਾ?
ਹਾਂਜੀ, ਕੱਲ੍ਹ ਜੀ ਇੱਧਰੋਂ 10-15 ਕਰਮ ਪਰੇ ਸੀ ਤੇ ਸਾਡਾ ਬੋਰ ਸੀਗਾ ਇੱਥੇ, ਤੇ ਅੱਜ 15 ਕਰਮ ਉਰੇ ਆ ਗਿਆ, ਬੋਰ ਵੀ ਸਾਡਾ ਵਿੱਚ ਚਲ ਗਿਆ, ਜ਼ਮੀਨ ਤਾਂ ਗਈ ਆ, ਬੂਟੇ ਵੀ ਚਲੇ ਗਏ, ਬਹੁਤ ਨੁਕਸਾਨ ਹੋਇਆ ਜਾਣੀ।
ਜੀ, ਠੀਕ ਆ। ਸੋ ਦੋਸਤੋ, ਕਿਸਾਨ